ਨਿਕੋਲੇ ਸ਼ਿਆਉਸੇਸਕੂ ਦਾ ਜਨਮ 1918 'ਚ ਰੋਮਾਨੀਆ ਦੇ ਗਰੀਬ ਕਿਸਾਨ ਪਰਿਵਾਰ 'ਚ ਹੋਇਆ। ਉਸਨੇ 11 ਸਾਲਾਂ ਦੀ ਉਮਰ 'ਚ ਸਕੂਲ ਛੱਡ ਦਿੱਤਾ ਤੇ ਮਜ਼ਦੂਰੀ ਕਰਨੀ ਸ਼ੁਰੂ ਕਰ ਦਿੱਤੀ। ਉਹ ਜਵਾਨੀ 'ਚ ਹੀ ਕਮਿਊਨਿਸਟ ਪਾਰਟੀ 'ਚ ਸ਼ਾਮਿਲ ਹੋ ਗਿਆ ਤੇ ਬਰਸਾਂ ਤੱਕ ਜੇਲ੍ਹ ਕੱਟੀ। ਨਿਕੋਲੇ 1965 'ਚ ਰੋਮਾਨੀਆ ਦਾ ਨੇਤਾ ਬਣਿਆ ਤੇ 1974 'ਚ ਰੋਮਾਨੀਆ ਦਾ ਰਾਸ਼ਟਰਪਤੀ ਬਣ ਗਿਆ। ਉਸਨੇ ਆਪਣੀ ਪਤਨੀ ਏਲੀਨਾ ਨੂੰ ਵੀ ਉੱਚ ਅਹੁਦਿਆਂ 'ਤੇ ਬਿਠਾਇਆ, ਜਦ ਕਿ ਉਸ ਕੋਲ ਕੋਈ ਖਾਸ ਸਿੱਖਿਆ ਨਹੀਂ ਸੀ। ਚਾਊਸ਼ੇਸਕੂ ਨੇ ਸਿਕੁਰਿਟਾਟੇ ਨਾਂ ਦੀ ਖੁਫੀਆ ਪੁਲਿਸ ਰਾਹੀਂ ਲੋਕਾਂ ਨੂੰ ਡਰ 'ਚ ਰੱਖਿਆ। ਲੋਕ ਛੋਟੀ-ਮੋਟੀ ਗੱਲ 'ਤੇ ਵੀ ਗ੍ਰਿਫਤਾਰ ਜਾਂ ਤਸ਼ੱਦਦ ਦਾ ਸ਼ਿਕਾਰ ਹੋ ਜਾਂਦੇ ਸਨ। ਉਸਨੇ ਆਪਣੀ ਤੇ ਆਪਣੀ ਪਤਨੀ ਐਲੀਨਾ ਦੇ ਚਿਹਰੇ ਦੀ ਵੱਡੀ ਪਰਸਨੈਲਿਟੀ ਕਲਟ ਬਣਾਈ। ਸਕੂਲਾਂ, ਅਖਬਾਰਾਂ ਤੇ ਟੀਵੀ 'ਤੇ ਸਿਰਫ ਉਹਨਾਂ ਦੀ ਹੀ ਵਡਿਆਈ ਹੁੰਦੀ ਸੀ। ਵਿਦੇਸ਼ੀ ਕਰਜ਼ਾ ਚੁਕਾਉਣ ਲਈ ਉਸਨੇ ਦੇਸ਼ ਦੀਆਂ ਵੱਡੀਆਂ ਵਸਤਾਂ, ਜਿਵੇਂ ਕਿ ਅਨਾਜ, ਤੇਲ, ਉਦਯੋਗਿਕ ਸਮਾਨ ਨੂੰ ਵੱਡੀ ਮਾਤਰਾ 'ਚ ਵਿਦੇਸ਼ਾਂ 'ਚ ਵੇਚ ਦਿੱਤਾ। ਇਸ ਤਰ੍ਹਾਂ ਉਸਦੇ ਆਪਣੇ ਹੀ ਦੇਸ਼ ਦੇ ਅੰਦਰ ਖਾਣ-ਪੀਣ ਤੇ ਇਲੈਕਟ੍ਰੀਸਿਟੀ ਦੀ ਭਾਰੀ ਕਮੀ ਹੋ ਗਈ। ਲੋਕਾਂ ਦੇ ਜੀਵਨ ਦੀ ਗੁਣਵੱਤਾ ਬਹੁਤ ਹੀ ਨੀਵੀਂ ਹੋ ਗਈ। ਸਿਆਊਚੇਸਕੂ ਆਪਣੀ ਨੀਤੀ ਨੂੰ ਜਿੱਤ ਮੰਨਦਾ ਰਿਹਾ, ਪਰ ਲੋਕ ਭੁੱਖ ਤੇ ਤਕਲੀਫਾਂ ਨਾਲ ਤੜਫਦੇ ਰਹੇ। ਉਸਨੇ ਹਜ਼ਾਰਾਂ ਪਿੰਡ ਤੇ ਇਤਿਹਾਸਕ ਇਮਾਰਤਾਂ ਢਾਹ ਦਿੱਤੀਆਂ ਤੇ ਉਹਨਾਂ ਦੀ ਥਾਂ ਬੇਰੂਹੀ ਕੰਕਰੀਟ ਦੀਆਂ ਇਮਾਰਤਾਂ ਬਣਾਈਆਂ ਗਈਆਂ। ਉਸਨੇ ਪਾਰਲੀਮੈਂਟ ਪੈਲੇਸ ਦੀ ਇਮਾਰਤ ਬਣਵਾਈ, ਜੋ ਕਿ ਦੁਨੀਆ ਦੀ ਸਭ ਤੋਂ ਭਾਰੀ ਇਮਾਰਤਾਂ ਵਿੱਚੋਂ ਇੱਕ ਸੀ। ਇਹ ਇਮਾਰਤ ਉਸਦੇ ਹੰਕਾਰ ਦੀ ਨਿਸ਼ਾਨੀ ਬਣੀ। 1966 'ਚ ਉਸਨੇ ਗਰਭਪਾਤ ਤੇ ਗਰਭ ਨਿਰੋਧਕ ਸਾਧਨਾਂ 'ਤੇ ਪਾਬੰਦੀ ਲਾ ਦਿੱਤੀ, ਜਿਸ ਕਰਕੇ ਹਜ਼ਾਰਾਂ ਅਣਚਾਹੇ ਬੱਚਿਆਂ ਨੇ ਜਨਮ ਲਿਆ। ਇਹਨਾਂ ਬੱਚਿਆਂ 'ਚੋਂ ਬਹੁਤ ਸਾਰੇ ਅਨਾਥ ਆਸ਼ਰਮਾਂ 'ਚ ਰੱਖੇ ਗਏ, ਜਿਨ੍ਹਾਂ ਨੂੰ ਬਿਨਾਂ ਦੇਖਭਾਲ ਤੋਂ ਮਰਨ ਲਈ ਛੱਡ ਦਿੱਤਾ ਜਾਂਦਾ ਸੀ। ਸਿਆਊਚੇਸਕੂ ਦੇ ਦੌਰ 'ਚ ਪੱਛਮੀ ਸੱਭਿਆਚਾਰ, ਕਿਤਾਬਾਂ ਤੇ ਫਿਲਮਾਂ ਉੱਤੇ ਪਾਬੰਦੀ ਸੀ, ਜਿਸ ਕਾਰਨ ਰੋਮਾਨੀਆ ਹੋਰ ਕਮਿਊਨਿਸਟ ਦੇਸ਼ਾਂ ਤੋਂ ਵੀ ਅਲੱਗ-ਥਲੱਗ ਹੋ ਗਿਆ। ਇਹ ਸੀ ਉਸ ਦੀ ਆਰਥਿਕ ਤਾਨਾਸ਼ਾਹੀ, ਜੋ ਕਿ ਕਾਗਜ਼ਾਂ 'ਚ ਤਾਂ ਠੀਕ ਲੱਗਦੀ ਸੀ, ਪਰ ਹਕੀਕਤ 'ਚ ਲੋਕਾਂ ਦੀ ਜ਼ਿੰਦਗੀ ਨਰਕ ਬਣ ਗਈ ਸੀ। ਉਸ ਸਮੇਂ ਰੋਮਾਨੀਆ ਦੇ ਰਾਜਨੀਤਿਕ ਨਕਸ਼ੇ ਵਿੱਚ ਕਿਸੇ ਹੋਰ ਨੂੰ ਲੀਡਰ ਬਣਾਉਣਾ ਵੀ ਗੁਨਾਹ ਸਮਝਿਆ ਜਾਂਦਾ ਸੀ। 1999 ਵਿੱਚ ਰੋਮਾਨੀਆ ਦੇ ਲੋਕਾਂ ਨੇ ਨਿਕੋਲੇ ਦੀ ਸਰਕਾਰ ਤੋਂ ਤੰਗ ਆ ਕੇ ਉਸ ਦੀ ਸਰਕਾਰ ਵਿਰੁੱਧ ਬਗਾਵਤ ਕਰ ਦਿੱਤੀ, ਜਿਸ ਦੀ ਸ਼ੁਰੂਆਤ ਰੋਮਾਨੀਆ ਦੇ ਸ਼ਹਿਰ ਟੀਮੀਸ਼ਵਾਰਾ ਤੋਂ ਸ਼ੁਰੂ ਹੋਈ। ਦਿਨਾਂ 'ਚ ਇਨਕਲਾਬ ਪੂਰੇ ਦੇਸ਼ 'ਚ ਫੈਲ ਗਿਆ ਤੇ ਲੋਕ ਸੜਕਾਂ 'ਤੇ ਉਤਰ ਗਏ। 22 ਦਸੰਬਰ 1999 ਨੂੰ ਫੌਜ ਨੇ ਵੀ ਉਸ ਦਾ ਸਾਥ ਛੱਡ ਦਿੱਤਾ। ਸਿਆਊਚਿਸਕੇ ਤੇ ਅਲੀਨਾ ਨੇ ਹੈਲੀਕਾਪਟਰ ਰਾਹੀਂ ਭੱਜਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਫੌਜ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। 22 ਦਸੰਬਰ 1999 ਨੂੰ ਦੋਨੋਂ ਪਤੀ-ਪਤਨੀ ਫੜੇ ਗਏ। ਦੋਹਾਂ ਉੱਤੇ ਇੱਕ ਫੌਜੀ ਅਦਾਲਤ ਨੇ ਤੁਰੰਤ ਮੁਕੱਦਮਾ ਚਲਾਇਆ। ਮੁਕੱਦਮਾ ਸਿਰਫ ਕੁਝ ਮਿੰਟਾਂ ਲਈ ਚੱਲਿਆ। ਉਹਨਾਂ 'ਤੇ ਜੀਨੋਸਾਈਡ, ਦੇਸ਼ ਦੀ ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚਾਉਣਾ, ਅਧਿਕਾਰਾਂ ਦਾ ਦੁਰਉਪਯੋਗ, ਦੇਸ਼ ਦੀ ਸੰਪਤੀ ਦੀ ਤਬਾਹੀ ਵਰਗੇ ਗੰਭੀਰ ਆਰੋਪ ਲੱਗੇ। ਉਹਨਾਂ ਨੂੰ ਦੋਸ਼ੀ ਠਹਿਰਾ ਕੇ ਤੁਰੰਤ ਮੌਤ ਦੀ ਸਜ਼ਾ ਸੁਣਾਈ ਗਈ। ਫੈਸਲੇ ਤੋਂ ਕੁਝ ਮਿੰਟਾਂ ਬਾਅਦ ਦੋਹਾਂ ਨੂੰ ਇੱਕ ਕੰਧ ਦੇ ਸਾਹਮਣੇ ਖੜ੍ਹਾ ਕੀਤਾ ਗਿਆ। ਫੌਜੀ ਪੈਰਾਟਰੂਪਸ ਦੀ ਟੀਮ ਨੇ ਉਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ। 100 ਤੋਂ ਵੱਧ ਗੋਲੀਆਂ ਚੱਲੀਆਂ। ਇਹ ਸਾਰਾ ਦ੍ਰਿਸ਼ ਵੀਡੀਓ ਤੇ ਰਿਕਾਰਡ ਕੀਤਾ ਗਿਆ ਤੇ ਬਾਅਦ ਵਿੱਚ ਦੁਨੀਆ ਨੂੰ ਦਿਖਾਇਆ ਗਿਆ। ਇਹ ਮੌਤ ਰੋਮਾਨੀਆ 'ਚ ਕਮਿਊਨਿਸਟ ਸ਼ਾਸਨ ਦੇ ਅੰਤ ਦੀ ਨਿਸ਼ਾਨੀ ਸੀ। ਇਸ ਤਰ੍ਹਾਂ ਸਿਆਊਚਿਸਕੇ ਦੇ 24 ਸਾਲਾਂ ਰਾਜ ਤੋਂ ਬਾਅਦ ਰੋਮਾਨੀਆ ਦੇ ਲੋਕਾਂ ਨੇ ਆਜ਼ਾਦੀ ਦਾ ਸਾਹ ਲਿਆ। ਇਹ ਇਤਿਹਾਸ ਦਾ ਇੱਕ ਸ਼ਕਤੀਸ਼ਾਲੀ ਪਲ ਸੀ, ਜਦੋਂ ਲੋਕਾਂ ਨੇ ਆਪਣੀ ਯੂਨਿਟੀ ਕਾਰਨ ਡਿਕਟੇਟਰਸ਼ਿਪ ਤੋਂ ਮੁਕਤੀ ਪਾਈ ਤੇ ਡੈਮੋਕ੍ਰੇਸੀ ਅਪਣਾਈ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓਜ਼ ਪਸੰਦ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।